ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਝੋਨੇ ਦੀ ਫਸਲ ਤੋਂ ਬਾਅਦ ਵੱਡੀ ਫਸਲ ਕਣਕ ਦਾ ਬੀਜ ਵਗੈਰਾ ਪੰਜਾਬ, ਹਰਿਆਣਾ, ਰਾਜਸਥਾਨ ਤੇ ਹੋਰ ਕਾਫੀ ਸਟੇਟਾਂ ਦੇ ਵਿੱਚ ਬੀਜ ਵਗੈਰਾ ਹੁੰਦਾ ਹੈਗਾ। ਤੇ ਕੁਛ ਕੁ ਆਪਾਂ ਅਣਗਹਿਲੀਆਂ ਵਰਤ ਲੈਂਦੇ ਹਾਂ ਕਣਕ ਦੀ ਫਸਲ ਬੀਜਣ ਪ੍ਰਤੀ। ਪਹਿਲੀ ਅਣਗਹਿਲੀ ਬੀਜ ਪ੍ਰਤੀ ਹੁੰਦੀ ਆ, ਠੀਕ ਹੈ। ਬੀਜ ਆਪਾਂ ਕਿਸੇ ਪਿੱਛੇ ਲੱਗ ਕੇ ਉਹ ਬੀਜ ਲੈਂਦੇ ਹਾਂ ਜਾਂ ਵੀਡੀਓ ਵਾਲਿਆਂ ਪਿੱਛੇ ਲੱਗ ਕੇ ਉਹ ਬੀਜ ਲੈਂਦੇ ਹਾਂ, ਜੋ ਆਪਣਾ ਮਿੱਟੀ, ਜੋ ਆਪਣਾ ਪਾਣੀ ਉਸ ਬੀਜ ਨੂੰ ਨਹੀਂ ਮੰਨਦਾ। ਯਾਨੀ ਕਿ ਜੋ ਆਪਣੀ ਕਣਕ ਢੋਲਾਂ ਦੇ ਵਿੱਚ ਪਈ ਹੁੰਦੀ ਆ ਜਾਂ ਆਪਣੇ ਖੇਤਾਂ ਦੇ ਵਿੱਚ ਪਹਿਲਾਂ ਤੋਂ ਬੀਜ ਰਾਜ ਕਰ ਰਿਹਾ ਹੁੰਦਾ, ਉਸ ਬੀਜ ਨੂੰ ਆਪਾਂ ਛੱਡ ਜਾਂਦੇ ਹਾਂ। ਦੂਸਰਾ ਕਾਰਨ, ਆਪਾਂ ਬੀਜ ਦਾ ਪਹਿਲਾਂ ਜਰਮੀਨੇਸ਼ਨ ਜ਼ਰੂਰ ਚੈੱਕ ਕਰੀਏ। ਭਾਵੇਂ ਆਪਣੇ ਢੋਲ ਦੇ ਵਿੱਚ ਕਣਕ ਪਈ ਆ, ਭਾਵੇਂ ਉਹੀ ਬੀਜ ਆਪਾਂ ਦੁਕਾਨ ਤੋਂ ਮੁੱਲ ਲੈ ਕੇ ਆਉਂਦੇ ਹਾਂ, ਠੀਕ ਹੈ। ਬੀਜ ਨੂੰ ਜੇ ਤਾਂ ਦੇਖੋ ਬੀਜ ਮੁੱਲ ਲੈ ਕੇ ਆਏ ਆਪਾਂ ਸ਼ੋਪ ਦੇ ਉੱਪਰੋਂ ਹੈ ਨਾ, ਜਾਂ ਕਿਸੇ ਆਪਾਂ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚੋਂ ਲੈ ਕੇ ਆਏ, ਫਿਰ ਤਾਂ ਦੇਖੋ ਗ੍ਰਾਈਂਡਰ ਕੀਤਾ ਹੁੰਦਾ, ਉਹਦਾ ਆਪਾਂ ਜਰਮੀਨੇਸ਼ਨ ਜਿਹੜਾ ਜ਼ਰੂਰ ਚੈੱਕ ਕਰ ਲਈਏ। ਇੱਕ ਜੇ ਆਪਣਾ ਬੀਜ ਘਰੇ ਰੱਖਿਆ ਹੁੰਦਾ, ਉਹਦੇ ਵਿੱਚ karnalbunt ਦੀ ਸਮੱਸਿਆ ਨਾ ਆਵੇ, ਕਿਉਂਕਿ ਸਭ ਤੋਂ ਵੱਡੀ ਸਮੱਸਿਆ ਕਣਕ ਦੇ ਵਿੱਚ karnalbunt ਦੀ ਜ਼ਿਆਦਾ ਆਉਂਦੀ ਹੈਗੀ ਆ, ਠੀਕ ਹੈ। ਜਦੋਂ ਆਪਾਂ ਜਰਮੀਨੇਸ਼ਨ ਨਹੀਂ ਚੈੱਕ ਕਰਦੇ, ਕਣਕ ਬੀਜੀ ਜਾਂਦੀ ਹੈ, ਉਸ ਤੋਂ ਬਾਅਦ ਅੱਗੇ ਜਦੋਂ ਕਣਕ ਬੀਜਣ ਤੋਂ 5 ਦਿਨ 10 ਦਿਨ ਬਾਅਦ ਪਤਾ ਲੱਗਦਾ ਯਾਰ ਵੀ ਕਣਕ ਨੇ ਜਰਮੀਨੇਸ਼ਨ ਜਿਹੜਾ ਨਹੀਂ ਲੈਤਾ। ਜ਼ਮੀਨ ਦੀ ਜਿਹੜੀ ਤਿਆਰੀ ਹੈ ਨਾ, ਉਹ ਆਪਾਂ ਨੂੰ ਸਭ ਨੂੰ ਪਤਾ ਹੀ ਹੈ। ਕੋਈ ਸੁਪਰ ਸੀਡਰ ਨਾਲ ਬੀਜਦਾ, ਕੋਈ ਹੈਪੀ ਸੀਡਰ ਨਾਲ ਬੀਜਦਾ, ਕੋਈ ਵਾਹ ਕੇ ਬੀਜਦਾ ਅਤੇ ਕੋਈ ਜ਼ੀਰੋ ਜਿਹੜੀ ਡਰਿੱਲ ਦੇ ਨਾਲ ਕਣਕ ਦਾ ਬੀਜ ਵਗੈਰਾ ਕਰਦਾ ਹੈਗਾ। ਅਤੇ ਕਣਕ ਦੇ ਬੀਜ ਦਾ ਸੀਡ ਟਰੀਟਮੈਂਟ ਕਰਨਾ ਬੜਾ ਜ਼ਰੂਰੀ ਹੈ। ਉਸ ਤੋਂ ਬਾਅਦ ਗੱਲ ਆਉਂਦੀ ਹੈਗੀ ਆ ਖਾਦ ਦੇ ਉੱਪਰ। ਖਾਦ ਆਪਾਂ ਨੇ ਕਿਹੜੀ ਲੈਣੀ ਹੈ? ਜੇ ਤੁਹਾਨੂੰ DAP ਨਹੀਂ ਮਿਲਦੀ, 046 ਲੈ ਲਓ, 046 ਨਹੀਂ ਮਿਲਦੀ, 12-32-16 ਲੈ ਲਓ, ਕਿਉਂਕਿ ਇਹਨਾਂ ਦੇ ਵਿੱਚ 12-32-16 ਦੇ ਵਿੱਚ ਪੋਟਾਸ਼ ਵੀ ਮਿਲਦਾ ਆਪਾਂ ਨੂੰ ਅਤੇ ਸੁਪਰ ਵੀ ਮਿਲਦੀ ਆਪਾਂ, ਸੋਰੀ DAP ਵੀ ਮਿਲਦੀ ਆਪਾਂ ਨੂੰ ਅਤੇ ਯੂਰੀਆ ਵੀ ਮਿਲਦੀ ਆਪਾਂ ਨੂੰ। ਜਿਹੜੀ 046 ਹੈ, ਇਹਦੇ ਵਿੱਚ ਇਕੱਲੀ 46% ਆਪਾਂ ਨੂੰ ਫਾਸਫੋਰਸ ਮਿਲਦੀ ਹੈ ਅਤੇ ਆਪਾਂ 20 ਕਿੱਲੋ ਨਾਲ ਇਹਦੇ ਯੂਰੀਆ ਦਾ ਛਿੱਟਾ ਤੇ ਆਪਾਂ ਦੇ ਲਾਂਗੇ ਤਾਂ ਕਣਕ ਦਾ ਜਰਮੀਨੇਸ਼ਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਫਰਕ ਨਹੀਂ ਹੋਣਾ। ਨਵੀਆਂ ਕਿਸਮਾਂ ਦੇ ਵੱਲ ਜਾਓ, ਜ਼ਰੂਰ ਜਾਓ, ਜੀ ਸਦਕੇ ਜਾਓ, ਪਰ ਪੁਰਾਣੀਆਂ ਕਿਸਮਾਂ ਨੂੰ ਨਾ ਭੁੱਲੋ। ਜੇ ਤੁਹਾਡੇ ਖੇਤ 'ਚ ਪੁਰਾਣੀ ਕਿਸਮ 222 ਚੰਗਾ ਝਾੜ ਦੇ ਰਹੀ ਹੈ, ਉਹਦੇ ਬਰੋਬਰ ਲਾ ਲਓ।
187 ਚੰਗਾ ਝਾੜ ਦੇ ਰਹੀ, ਉਹਦੇ ਬਰੋਬਰ ਬੀਜ ਲਓ। 327 ਚੰਗਾ ਝਾੜ ਦੇ ਰਹੀ ਹੈ, ਉਹਦੇ ਬਰੋਬਰ ਬੀਜ ਲਓ। ਹੋਰ ਕਾਫੀ ਕਿਸਮਾਂ ਹੈਗੀਆਂ ਨੇ, ਪਰ ਬਾਹਲਾ ਆਪਾਂ ਨੂੰ ਨਵੀਆਂ ਕਿਸਮਾਂ ਦੇ ਵੱਲ ਜਾਂ ਬੀਜ ਵੱਧ ਪਾਉਣ ਦੇ ਵਿੱਚ ਵੱਡੀ ਅਣਗਹਿਲੀ। ਜੇ ਤੁਸੀਂ ਜ਼ੀਰੋ ਡਰਿੱਲ ਦੇ ਨਾਲ ਬੀਜਦੇ ਹੋ ਤਾਂ ਤੁਹਾਡੇ ਕੋਲ 40 ਕਿਲੋ ਬੀਜ ਹੋਣਾ ਬੜਾ ਜ਼ਰੂਰੀ। 40 ਕਿਲੋ ਬੀਜ ਬਹੁਤ ਹੈ। ਵਿੱਚ ਕਿਸਾਨ ਭਰਾ 35-38 ਕਿਲੋ ਦੇ ਨਾਲ ਵੀ ਇੱਕ ਕਿੱਲਾ ਬੀਜ ਲੈਂਦੇ ਆ। ਉਸ ਤੋਂ ਬਾਅਦ ਜੇ ਤੁਸੀਂ ਸੁਪਰ ਸੀਡਰ ਦੇ ਨਾਲ ਬੀਜਦੇ ਹੋ, ਹੈ ਨਾ, ਕਈ ਵਾਰ ਸੁਪਰ ਸੀਡਰ ਦੇ ਨਾਲ ਵਾਹਣ ਪਾਣਾ ਗਿੱਲਾ ਸੁੱਕਾ ਹੋ ਜਾਂਦਾ, ਕਣਕ ਦੇ ਦਾਣੇ ਹੁੰਦੇ ਆ, ਪਰਾਲ ਦੇ ਉੱਪਰ ਪੈ ਜਾਂਦੇ ਆ, ਤਾਂ ਉਹਦੇ ਨਾਲ 45 ਤੋਂ ਲੈ ਕੇ 50 ਕਿਲੋ ਤੱਕ ਬੀਜ ਕਿਸਾਨ ਭਰਾ ਪਾਉਂਦੇ ਆ। ਉਹਦੇ ਨਾਲ ਦੇਖੋ ਖਾਦ ਵੀ ਜ਼ਿਆਦਾ ਪੈਂਦੀ ਹੈ। ਅਤੇ ਉਸ ਤੋਂ ਬਾਅਦ ਤੀਸਰਾ, ਜੇ ਤੁਸੀਂ ਹੈਪੀ ਸੀਡਰ ਨਾਲ ਬੀਜਦੇ ਹੋ ਤਾਂ ਵੀ ਉੱਥੇ ਤੁਹਾਡੇ 45 ਕਿਲੋ ਸੀਡ ਬਹੁਤ ਹੈ। ਪਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਇਹੀ ਆ, ਠੀਕ ਹੈ, ਜਿਹੜੇ ਕਹੀ ਜਾਂਦੇ ਬਾਈ ਸਾਡਾ ਕਣਕ ਦਾ ਬੀਜ ਲੈ ਜਾਓ 80 ਮਣ ਤੋਂ ਨਹੀਂ ਘਟਦਾ, ਸਾਡਾ ਬੀਜ ਲੈ ਜਾਓ 85 ਮਣ ਤੋਂ ਨਹੀਂ ਘਟਦਾ, ਇਸ ਤਰ੍ਹਾਂ ਦੇ ਬੰਦਿਆਂ ਤੋਂ ਬਚ ਕੇ ਰਹੋ, ਠੀਕ ਹੈ। ਕੋਈ ਇੱਕਾ ਦੁੱਕਾ ਏਕੜ ਹੁੰਦਾ ਜਿੱਥੇ 70-75 ਮਣ ਕਣਕ ਹੁੰਦੀ ਹੈ, ਨਹੀਂ 65-70 ਮਣ ਕਣਕ ਦਾ ਮੂੰਹ ਬਹੁਤ ਵੱਡਾ ਹੁੰਦਾ, ਨਹੀਂ ਨੋਰਮਲ ਕਿਸਾਨ ਤਾਂ ਆਪਣੇ 50-55 ਮਣ 'ਤੇ ਹੀ ਖੜ੍ਹ ਜਾਂਦੇ ਆ। ਪਰ ਨਵੀਂ ਕਿਸਮ ਲਾਓ, ਥੋੜ੍ਹੇ ਜਿਹੇ ਏਰੀਏ 'ਚ ਲਾਓ, ਅਗਲੇ ਸਾਲ ਉਹਦਾ ਬੀਜ ਤੁਸੀਂ ਜਿਹੜਾ ਮਲਟੀਪਲਾਈ ਕਰਕੇ ਅੱਗੇ ਵਧਾ ਲਓ, ਠੀਕ ਹੈ। ਜਿਵੇਂ ਗੁੱਲੀ ਡੰਡੇ ਦੀ ਸਮੱਸਿਆ, ਸੁੰਡ ਦੀ ਸਮੱਸਿਆ, ਉਹਦੇ ਸੰਬੰਧਿਤ ਆਪਾਂ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ, ਕਿਉਂਕਿ ਹੁਣ ਹਰ ਰੋਜ਼ ਕਣਕ ਸੰਬੰਧਿਤ ਵੀਡੀਓ ਵਗੈਰਾ ਪਾਉਂਦੇ ਰਹਾਂਗੇ, ਕਿਉਂਕਿ 2-4 ਦਿਨਾਂ ਦੇ ਵਿੱਚ ਵਿੱਚ ਝੋਨਿਆਂ ਦਾ ਵੱਢਣ ਦਾ ਕੰਮ ਚੱਲ ਪੈਣਾ। ਮੇਰੇ ਪਿੰਡ ਦੇ ਵਿੱਚ ਵੀ ਕੱਲ੍ਹ 70-80 ਏਕੜ ਝੋਨੇ ਦੇ ਵੱਢੇ ਗਏ ਆ, ਠੀਕ ਹੈ। ਸੁਣਨ ਦੇ ਵਿੱਚ ਆਇਆ ਵੀ ਝਾੜ ਜਿਹੜੇ ਠੀਕ ਆ ਰਹੇ ਹੈਗੇ ਆ, ਝਾੜ ਵਧੀਆ ਵੀ ਆਉਂਗੇ, ਕਿਉਂਕਿ ਹਲੇ ਤੱਕ ਵੀ ਜਿਹੜਾ ਝੋਨਿਆਂ ਨੂੰ ਪਾਣੀ ਲੱਗੀ ਜਾਂਦਾ ਅਤੇ ਝਾੜ ਚੰਗੇ ਆਉਣ ਦੀ ਆਸ ਆ। ਪਰ ਕਣਕ ਬੀਜਣ ਦੇ ਵਿੱਚ ਆਹ ਆਪਾਂ ਵੱਡੀਆਂ ਅਣਗਹਿਲੀਆਂ ਜਿਹੜੀਆਂ ਨਾ ਕਰੀਏ। ਧੰਨਵਾਦ।